ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਅੱਜ ਆਪਾਂ ਜਿਹੜਾ ਅੱਜ ਦਾ ਆਪਣਾ ਬਲੌਗ ਆ, ਆਪਾਂ Calgary ਆਏ ਹੋਏ ਆ, ਆਪਾਂ ਚੱਲੇ Drumheller। ਉੱਥੇ ਕਿਹੜੀ ਫਿਲਮ ਬਣੀ ਆ ਅਰਸ਼?
ਕੋਈ ਮਿਲ ਗਿਆ।
ਕੋਈ ਮਿਲ ਗਿਆ ਬਣੀ ਆ, ਬਹੁਤ ਸੋਹਣੀ ਲੋਕੇਸ਼ਨ ਆ ਤੇ ਆਪਾਂ ਤੁਹਾਨੂੰ ਉੱਥੇ ਲੈ ਕੇ ਚੱਲਦੇ ਆ। ਤੇ ਆਪਣੇ ਨਾਲ ਆਪਣਾ ਬਾਈ ਆ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਅੱਜ ਦਾ ਬਲੌਗ ਵੇਖਣ ਵਾਲਾ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਬਹੁਤ ਸੋਹਣਾ ਵਿਊ ਆ ਤੇ ਆਪਣੇ ਜਾਣੀ ਕਿ ਬਲੌਗ ਨਾਲ ਜੁੜੇ ਰਹੋ। ਜੇ ਤੁਸੀਂ ਬਾਹਰੋਂ ਦੇਖਦੇ ਆ ਤਾਂ ਇਸ ਤਰ੍ਹਾਂ ਦਾ ਵਿਊ ਆ, ਬਹੁਤ ਸੋਹਣਾ। ਤੇ ਆ ਸਪਰੇਅ ਵਾਲਾ ਨਾ, ਮਤਲਬ ਸਪਰੇਅ ਜੀ ਕਰਦੇ ਇਹਦੇ ਨਾਲ।
ਕੰਬਾਈਨ ਸੀ
ਤੇ ਆ ਮੁੰਡਾ ਵੇਖੋ ਗੱਡੀ ਚਲਾਉਂਦਾ ਹੋਇਆ।
ਬੱਦਲ ਵੀ ਹੋਏ ਪਏ ਅੱਜ।
ਬੱਦਲ ਵੀ ਹੋਏ ਪਏ ਤੇ ਮੌਸਮ ਬਹੁਤ ਸੋਹਣਾ, ਬਾਹਰ ਹਰਿਆਲੀ ਹਰਿਆਲੀ ਹੋਈ ਪਈ ਆ ਹਨਾ। ਕਿਉਂਕਿ ਤਾਂ ਮੈਨੂੰ ਲੱਗਦਾ ਕਿ ਇੱਧਰ ਸਾਰੇ ਖੇਤ ਹੀ ਆਉਂਦੇ ਆ ਹਨਾ।
ਜ਼ਿਆਦਾ ਲੈਂਡ ਫਾਰਮ
ਇਹ ਇੱਧਰ ਕਿਹੜੀ ਸਾਈਡ ਰਹਿੰਦੀ ਅੱਗੇ ਲੰਘਣਾ ਹੋਵੇ ਬੰਦੇ ਨੇ?
ਕਿਵੇਂ ਅੱਗੇ?
ਅੱਗੇ ਕਿਹੜਾ ਏਰੀਆ ਆ ਜਾਂਦਾ, ਜਿਵੇਂ ਕਿ ਉਧਰ ਜਿੱਧਰ ਤਾਂ ਚੱਲੇ ਆਪਾਂ ਮੰਨ ਲਾ।
ਐਡਮਿੰਟਨ।
ਅੱਛਾ ਠੀਕ ਆ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ। ਆਹ ਵੇਖੋ, ਉਹ ਕੀ ਆ ਅਰਸ਼?
ਤੇਲ ਵਾਲੀਆਂ ਮਸ਼ੀਨਾਂ।
ਆਹ
ਹਾਂ, ਜਿਹੜਾ ਤੇਲ ਨਿਕਲਦਾ ਵਾ।
ਆਹ ਤੇਲ ਵਾਲੀਆਂ ਮਸ਼ੀਨਾਂ ਦੇਖੋ ਕਿੰਨੀਆਂ ਘੈਂਟ ਆ। ਤੇ ਵਿਊ ਚੈੱਕ ਕਰੋਗੇ ਤਾਂ ਕਿਆ ਬਾਤਾਂ ਯਾਰ।
ਇਹ Calgary ਦੇ ਜਿੰਨੇ ਵੀ ਫਾਰਮ ਆ ਨਾ ਇੱਧਰ ਨੂੰ ਸਾਰੇ Alberta 'ਚ ਮੈਜੋਰਟੀ ਫਾਰਮਾਂ 'ਚ ਲੱਗੀਆਂ ਹੋਈਆਂ ਇਹ। ਇਹਨਾਂ ਤੇਲ ਨਿਕਲਦਾ, ਕੱਚਾ ਤੇਲ।
ਇਹ ਹੈ
ਹਾਂ,
ਤੁਹਾਨੂੰ ਦਿਖਾਇਆ।
ਮੀਂਹ ਪੈ ਕੇ ਹਟਿਆ ਇੱਧਰ।
ਉਹ ਰਹੇ, ਹਾਂ ਬੱਦਲ ਹੋਏ ਪਏ ਆ। ਉਹ ਰਹੀ ਫੇਰ ਹੈ ਨਾ ਉਹ, ਮਤਲਬ ਇਹ ਵੀ ਚੱਲੀ ਜਾਂਦੀ ਹੈ ਨਾ।
ਇਹ 2400 ਘੰਟੇ ਚੱਲਦੀਆਂ ਦਿਨ ਪਰ ਰਾਤ।
ਇਹ ਹੈ ਹੈਂ।
ਹੂੰ
ਚੱਲਦੇ ਰਹਿੰਦੇ ਆ ਨਾ ਫਿਰ ਇਹ।
ਹੂੰ ਹੂੰ
ਇੱਥੇ ਕੋਈ ਹੁੰਦਾ ਨਹੀਂ, ਇਹਨਾਂ ਨੇ ਲਾ ਛੱਡਿਆ ਨਾ ਇਹ।
ਇਹਦਾ ਆਪੇ ਚੱਲੀ ਜਾਣੇ ਆ।
ਕੱਚਾ ਤੇਲ ਨਿਕਲਿਆ ਹੈ ਇਹਦੇ ਨਾਲ।
World largest dinosaur park and recreation hoodoos.
ਕਿਵੇਂ?
ਉਹ ਦਿਖਾਉਣਾ ਤੁਸੀਂ welcome to ਵਾਲਾ ਵਿੱਚ।
ਪਤਾ ਨਹੀਂ ਆਇਆ ਹੀ ਨਹੀਂ ਉਹ।
ਆ ਬਣਾ ਤੇਰਾ ਦੋ
ਪਿੱਛੇ ਲੰਘਣ ਵੇਖਿਆ ਨੀ। ਇੱਥੇ ਮੀਂਹ ਪੈਣ ਲੱਗ ਗਿਆ ਤੇ ਮੌਸਮ ਕਿੰਨਾ ਸੋਹਣਾ ਨਾ ਉਹ ਵੇਖਿਆ, ਜਿਵੇਂ ਕਿ ਵਿੱਚ ਦੀ ਗੱਡੀ ਜਾ ਰਹੀ ਪਹਾੜਾਂ ਦੇ ਹਨਾ। ਪਹਾੜ 'ਚ ਬਣੇ ਹੋਏ, ਮਿੱਟੀ ਦੇ ਆ ਪਰ ਇਹ ਦੂਜੋਂ ਹਨਾ।
ਐ ਮਿੱਟੀ ਦੀ ਆ।
ਇਹ ਆਪਾਂ ਕਹਿੰਦੇ ਬਹੁਤ ਸੋਹਣੇ ਆ ਪਰ ਮਿੱਟੀ ਦੇ ਬਣੇ ਆ ਨਾ। ਆਹ ਤਾਂ ਮੈਂ ਫੁੱਲੀ ਜਿਹੀ ਪੱਥਰਾਂ ਦੇ ਪਹਾੜ ਆ ਤੇ ਆ ਮਿੱਟੀ ਦੇਖ ਸਕਦੇ ਆ ਪਹਾੜ ਤੇ।
ਉਹ ਪਰ
ਕਾਫੀ ਸੋਹਣੇ ਆ ਤੇ ਬਹੁਤ ਵਧੀਆ। ਮਿੱਟੀ ਢਲਦੀ ਨਹੀਂ ਹੈ ਨਾ ਪਰ ਇਹ ਜਿਵੇਂ ਥੱਲੇ ਨੂੰ ਕਿ ਨਹੀਂ।
ਹਾਂ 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 ਹਾਂ, ਇਹਨਾਂ ਨੇ ਫਿਰ ਉਵੇਂ ਤੇ ਸਿਕਿਉਰਿਟੀ ਕੀਤੀ ਹੋਈ। ਮਿੱਟੀ ਨਹੀਂ ਇਹ ਹੈਗੀ ਮੈਨੂੰ ਲੱਗਦਾ, ਕੁਛ ਹੋਰ ਆ ਇਹ।
ਕਿੰਨੇ ਘੰਟੇ ਤੋਂ ਬਣਿਆ ਇੱਥੇ ਬਣਿਆ ਤੇ ਮਿਲ ਗਿਆ ਮੂਵੀ।
ਇੱਥੇ ਮੂਵੀ ਬਣੀ ਹੈ, ਕੋਈ ਮਿਲ ਗਿਆ।
ਕਿੰਨਾ ਘੈਂਟ
ਇੱਥੇ ਆਪਾਂ ਪਹੁੰਚੇ ਆ ਤੇ ਇੱਥੇ ਮੂਵੀ ਬਣੀ ਆ, ਕੋਈ ਮਿਲ ਗਿਆ। ਰਿਤਿਕ ਰੋਸ਼ਨ ਦੀ ਬਣੀ ਹੈ ਨਾ, ਰਿਤਿਕ ਰੋਸ਼ਨ ਦੀ ਮੂਵੀ ਬਣੀ ਹੈ ਇੱਥੇ। ਰਿਤਿਕ ਰੋਸ਼ਨ ਮੱਲਾ, ਉਹ dinosaur ਵੀ ਆ ਕੇ welcome ਕਰਦੇ ਆ। ਇੱਥੇ ਵੇਖੋ ਕਿਆ ਬਾਤਾਂ ਹੀ ਆ ਯਾਰ। ਅੱਛਾ, ਕੋਈ ਮਿਲ ਗਿਆ ਉਹ 'ਚ। ਤੇ ਉਹ 'ਚ ਜੇ ਤੁਸੀਂ ਬਾਹਰੋਂ ਦੇਖਦੇ ਆ ਤੇ ਆਪਾਂ ਇੱਥੇ ਰੁਕੇ ਹੋਏ ਆ ਥੋੜਾ ਜਿਹਾ, ਤੇ ਮਿੱਟੀ ਦੇ ਕਹਿ ਸਕਦੇ ਆ।
ਰਿਤਿਕ ਰਾਮ।
ਤੇ ਬਹੁਤ ਸੋਹਣਾ ਏਰੀਆ ਬਣਿਆ ਹੋਇਆ ਇੱਧਰ Calgary ਤੋਂ। ਜਦੋਂ ਆਪਾਂ ਇੱਧਰ ਘੰਟੇ ਦਾ ਰਸਤਾ ਇਹ, ਜਦੋਂ ਆਪਾਂ ਇੱਧਰ ਨੂੰ ਆਉਂਦੇ ਆ। ਲਓ ਬਈ, ਇੱਥੇ ਮਤਲਬ ਤੇ ਆਪਾਂ ਇੱਥੇ ਪਹੁੰਚ ਚੁੱਕੇ ਆ ਤੇ ਆ Drumheller ਜਿਹੜੀ ਕਿ ਸਿਟੀ ਆ ਇਹ Calgary ਤੋਂ ਮਤਲਬ ਕਿ ਆਪਣਾ ਘੰਟੇ ਦੀ ਦੂਰੀ ਤੇ ਆ। ਤੇ ਵੇਖੋ dinosaur. ਇੱਥੋਂ ਆਪਾਂ ਨੂੰ ਜਾਣੀ ਕਿ ਇਹਨਾਂ ਨੇ ਆਹ ਦਿੱਤਾ ਕਿ ਮੈਪ ਦਿੱਤਾ, ਤੁਸੀਂ ਸਾਰਾ ਮਤਲਬ ਦੇਖ ਸਕਦੇ ਆ। ਆਹ ਦੇਖੋ, ਆਹ ਦਿੱਤਾ ਹੋਇਆ ਨਾ ਅਰਸ਼ ਇਹਨਾਂ ਨੇ ਸਾਰਾ ਵੇਖਣ ਨੂੰ।
ਆਪਾਂ ਇੱਧਰ ਨੂੰ ਜਾਣਾ ਮੈਂ ਤਾਂ ਯਾਰ ਮੈਂ ਮੈਪ ਦੇਖਦੇ
ਡਰੰਪ ਹਿੱਲਰ ਇਹ ਇੱਥੇ ਮਤਲਬ ਕਿ ਆਪਣਾ ਪੈ ਜਾਂਦਾ ਤੇ ਇੱਥੋਂ ਆਪਾਂ ਨੂੰ ਸਾਰਾ ਦਿਖਾਇਆ ਇਹਨਾਂ ਨੇ। ਆ ਵੇਖੋ dinosaur ਦੀਆਂ ਫੋਟੋਆਂ ਬਣਾਈਆਂ ਹੋਈਆਂ, ਬਹੁਤ ਸੋਹਣਾ ਲੋਕੇਸ਼ਨ ਹੈ ਸਾਰੀ ਦੇਖਣ ਨੂੰ, ਜਾਣੀ ਕਿ ਇਹਨਾਂ ਨੇ ਦਿੱਤਾ ਕਿ ਤੁਸੀਂ ਇੱਥੇ ਤੇ ਜਾ ਸਕਦੇ ਆ।
ਉਹ ਸਿੱਧੇ ਲੰਘਿਆ ਇਹ ਚੱਲ ਸਹੀ ਹੈ। ਸਟਾਪ ਹੈ ਵੀ ਆ।
ਦੱਸਿਆ ਆ ਵੀ ਨਕਸ਼ਾ ਸਾਰਾ ਦਿੱਤਾ ਹੋਇਆ ਹਰਸ਼ ਇਹਨਾਂ ਨੇ, ਹਨਾ, ਸਾਰਾ ਦਿਖਾਇਆ ਤੁਹਾਨੂੰ ਆਪਾਂ। ਤੇ ਆਪਾਂ ਹੁਣ ਚੱਲਦੇ ਆ ਜਿਹੜੇ ਦਿੱਤੇ ਨਕਸ਼ੇ ਦੇ ਮੁਤਾਬਕ ਕਿ ਕਿੱਦਾਂ ਕਿੱਦਾਂ ਆਪਾਂ ਇੱਥੇ ਦੇਖ ਸਕਦੇ ਆ। ਤੇ ਆਪਾਂ ਉਧਰ ਨੂੰ ਹੈਗੇ ਚੱਲੇ ਹੁਣ। ਤੇ ਬਹੁਤ ਸੋਹਣੀ ਲੋਕੇਸ਼ਨ ਆ, ਜ਼ਰੂਰ ਆਇਓ। Calgary ਤੋਂ ਮਤਲਬ ਕਿ ਘੰਟੇ ਦਾ ਰਾਹ ਨਾ, ਕਿ 1.5 ਘੰਟੇ ਦਾ ਰਾਹ ਹੈ, ਹੈਂ
ਡੇਢ 1 ਘੰਟਾ 24 ਮਿੰਟ।
1 ਘੰਟਾ 24 ਮਿੰਟ ਲੱਗ ਜਾਂਦੇ ਆ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਉਹ ਸਾਹਮਣੇ ਦੇਖੋ ਇਸ ਤਰ੍ਹਾਂ ਦਾ ਨਜ਼ਾਰਾ।
ਜਿਹੜਾ ਕਿ ਦੇਖਣ ਵਾਲਾ ਬਣਾਇਆ ਹੋਇਆ ਇਹਨਾਂ ਨੇ, ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਆਂ। ਦੇਖੋ ਵੀ ਆਹ ਚੀਜ਼ਾਂ ਜਾਣੀ ਕਿ ਇੱਧਰ ਜਿਹੜੀਆਂ ਮਤਲਬ ਘੁੰਮਣ ਨੂੰ ਆ, ਬਹੁਤ ਘੈਂਟ ਆ ਨਾ ਬਣਿਆ ਹੋਇਆ ਯਾਰ। ਪਹਾੜ ਹੀ ਕਹਿ ਸਕਦੇ ਮਿੱਟੀ ਦੇ ਤਾਂ, ਪਰ ਹੈ ਮਿੱਟੀ ਦੇ ਵਿੱਚ ਉੱਤੇ ਘਾਹ ਹੋ ਗਿਆ ਕਰਕੇ ਇਹਨਾਂ ਦੇ ਜਿਹੜੀਆਂ ਚੀਜ਼ਾਂ ਬੂਟੀਆਂ ਜਿਹੀਆਂ ਹੋਈਆਂ,
ਨਹੀਂ, ਮਿੱਟੀ ਨਹੀਂ ਆਏਗਾ ਵੀ ਕੁਛ ਹੋਰ ਹੈ।
ਇਹ ਖੁਰਦੇ ਨਹੀਂ ਪਰ ਹੁਣ ਨਾ ਇਹ ਢਲਦੇ ਆ ਇਸ ਤਰ੍ਹਾਂ।
ਮਿੱਟੀ ਹੁੰਦੀ ਆ, ਡਰ ਬਹੁਤ ਰਹਿੰਦਾ ਵੀ ਢਲਣਗੇ, ਇਹ ਡਿੱਗ ਪੈਣਗੇ, ਖੁਰ ਜਾਣਗੇ, ਪਾਣੀ ਪਾਣੀ ਫਿਰ ਤਾਂ ਚਿੱਕੜ ਹੀ ਚਿੱਕੜ ਹੋ ਜਾ ਕਰੇ ਹਰ ਵਾਰੀ।
ਹਾਂ,
ਇਹ ਹੋਰ ਚੀਜ਼ ਆ। ਮਿੱਟੀ ਜਿੰਨੀ ਮਰਜ਼ੀ ਇੱਕ ਟਾਈਮ ਤੇ ਖੁਰਨੀ ਸਟਾਰਟ ਹੋਈ ਜਾਣੀ ਆ ਉਹ।
ਕੁਦਰਤ ਦੀ ਮਿੱਟੀ ਬਣੀ ਹੋਈ ਆ ਚੀਜ਼ ਹੈ ਨਾ ਇਹ, ਕੋਈ ਇੱਦਾਂ ਨਹੀਂ ਆਏ ਕਿ। ਲੋ ਬਈ ਇੱਥੇ ਜ਼ਰੂਰ ਜਾਣੀ ਕਿ ਆਇਓ, ਬਹੁਤ ਸੋਹਣੀ ਲੋਕੇਸ਼ਨ ਆ ਤੇ ਬਹੁਤ ਘੈਂਟ ਆ ਇਹ, ਬੜੇ ਘੈਂਟ ਬਣੇ ਹੋਏ ਨਾ। ਜੇ ਉਧਰ ਨੂੰ ਬੈਂਫ ਵੱਲ ਗੱਲ ਕਰੀਏ ਤੇ ਉਧਰ ਪਹਾੜ ਹੀ ਪਹਾੜ ਦੂਜੇ ਬਣੇ ਹੋਏ, ਤੇ ਜੇ ਇੱਧਰ ਦੀ ਗੱਲ ਕਰੀਏ ਤੇ ਮਿੱਟੀ ਦੇ ਬਣੇ ਹੋਏ ਆ। ਦੇਖੋ ਕਿੰਨੇ ਸੋਹਣੇ ਉੱਤੇ ਉੱਤੇ ਜਿਵੇਂ ਘਾਹ ਕਹਿ ਦਈਏ ਚਾਹੇ ਆਪਾਂ ਜਿਵੇਂ ਕਿ ਉਹ ਪੌਦੇ ਉਗਦੇ ਹੁੰਦੇ, ਉਹ ਚੀਜ਼ ਆ। ਬਹੁਤ ਸੋਹਣਾ ਹੈ ਨਾ ਯਾਰ। ਵਾਹ ਬਈ ਵਾਹ,
2 ਮਿੰਟ ਦੀ ਡਰਾਈਵ ਲਾਉਣੀ
ਬਹੁਤ ਸੋਹਣਾ ਆਣਾ ਆ। ਜਿਹੜੀ ਕਿ ਆਪਾਂ
ਕਿਵੇਂ ਦੇ ਪਹਾੜ ਦੇਖੋ ਤੇ ਕਿਹੋ ਜਿਹੇ ਬਣੇ ਹੋਏ ਆ।
ਕਿੰਨੇ ਸੋਹਣੇ, ਤੇ ਜਿਹੜੀ ਆਪਾਂ ਅੱਗੇ ਲੋਕੇਸ਼ਨ ਪਹੁੰਚ ਚੁੱਕੇ ਆ। ਦੇਖੋ ਕਿੰਨੇ ਸੋਹਣੇ ਪਹਾੜ ਬਣੇ ਹੋਏ ਆ ਇੱਥੇ। ਤੇ ਉਹ ਮਤਲਬ ਆਪਣੇ ਪੰਜਾਬੀ ਵੀ ਪਹਿਲਾਂ ਪਹੁੰਚੇ ਹੋਏ ਆ ਨਾ,
ਪੰਜਾਬੀ ਹੀ ਆਉਂਦੇ ਆ ਹਰੀਆਂ ਥਾਵਾਂ ਤੇ ਘੁੰਮਣ ਫਿਰਨ, ਗੋਰੇ ਤਾਂ ਘੱਟ ਹੀ ਆਉਂਦੇ।
ਹਨਾ,
ਹਾਂ, ਉਹ ਵੀ ਕਿੱਥੇ ਤੱਕ ਜਾਂਦੇ ਆ।
ਗੋਰੇ ਘੱਟ ਨੇ, ਉਹ ਪੰਜਾਬੀ ਬਹੁਤ। ਤੇ ਇੱਥੇ ਆਪਾਂ ਗੱਡੀ ਕਰ ਦੇਣੀ ਪਾਰਕਿੰਗ। ਤੇ ਹਾਂਜੀ, ਦੱਸਿਓ ਤੁਹਾਨੂੰ ਆਪਣਾ ਅੱਜ ਦਾ ਬਲੌਗ ਕਿੱਦਾਂ ਲੱਗਿਆ। ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਆਪਾਂ ਤੁਹਾਨੂੰ ਮਿਲਦੇ ਹਾਂ ਨੈਕਸਟ ਬਲੌਗ ਵਿੱਚ, ਇਹਦਾ ਜਿਹੜਾ ਕਿ ਪਾਰਟ 2 ਆ ਉਹ, ਤੇ ਆਪਾਂ ਤੁਹਾਨੂੰ ਜਲਦੀ ਲੈ ਕੇ ਆਉਂਦੇ ਆ, ਉਹ ਵੀ ਪਾਰਟ ਤੁਹਾਨੂੰ ਦਿਖਾਉਂਦੇ ਆ ਕਿ ਤਾਂ ਕਿੱਦਾਂ ਦੇ ਲੱਗਦੇ ਆ ਮਿੱਟੀ ਦੇ ਪਹਾੜ।
ਪਤਾ ਨੀ ਕਿੱਥੇ ਕਿੱਥੇ ਚੱਲ ਰਹੀ ਹੈ। ਉਹ ਮੂਹਰੇ ਲਾ ਦੇ ਗੱਡੀ ਤੇ ਜਾਣਾ ਤੇ ਪਿੱਛੇ ਲਾ ਦੇ।
ਤੇ ਧੰਨਵਾਦ ਸਾਰਿਆਂ ਦਾ।